ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਪਰਮਾਤਮਾ ਪਾਸੋਂ ਤੁਹਾਡੀ ਸਾਰਿਆਂ ਦੀ ਤੰਦਰੁਸਤੀ ਚਾਹੁੰਦੇ ਆ। ਜਿਹੜਾ ਅੱਜ ਦਾ ਵਲੌਗ ਹੈਗਾ, ਅੱਜ ਦਾ ਵਲੌਗ ਬਹੁਤ ਹੀ ਘੈਂਟ ਹੋਣ ਵਾਲਾ। ਤੁਸੀਂ ਕਹੋਗੇ ਹਰ ਰੋਜ਼ ਘੈਂਟ ਕਹਿੰਦਾ, ਪਰ ਆਪਣੇ ਵਲੌਗ ਘੈਂਟ ਹੀ ਹੁੰਦੇ ਆ, ਤੁਸੀਂ ਤਾਂ ਹੀ ਪਸੰਦ ਕਰਦੇ ਹੋ। Thank you ਸਾਰਿਆਂ ਦਾ ਸ਼ੁਕਰਾਨਾ ਪਹਿਲਾਂ ਹੀ। ਤੇ ਦੋਸਤੋ, ਜਿਹੜਾ ਅੱਜ ਦਾ ਵਲੌਗ ਹੈਗਾ, ਆਪਾਂ ਗਏ ਸੀ ਦੀਦੀ ਕੋਲੇ, ਤੁਹਾਨੂੰ ਦੱਸਿਆ ਸੀਗਾ, ਤੇ ਉੱਥੋਂ ਲੈ ਕੇ ਆਂਦਾ ਆਪਾਂ pool, ਜਿਹਨੂੰ swimming pool, ਜਿੱਦਾਂ pool ਕਹਿੰਦੇ ਆ, swimming pool ਤਾਂ ਤੈਰਨ ਵੱਡਾ ਹੁੰਦਾ। ਆਪਾਂ ਲੈ ਕੇ ਆਂਦਾ pool ਵੰਸ਼ ਲਈ, ਤੇ ਦੀਦੀ ਨੇ ਤਾਂ ਗਿਫਟ ਦਿੱਤਾ ਮੰਨ ਕੇ ਚੱਲੋ ਵੰਸ਼ ਨੂੰ। ਤੇ ਉਹ ਆਪਾਂ pool ਦਾ ਅੱਜ ਕਰਨਾ ਹੈਗਾ, ਮਤਲਬ ਕਿ ਜਿਵੇਂ ਕਹਿੰਦੇ ਹੁੰਦੇ ਮਹੂਰਤ ਕਰਨਾ ਆਪਾਂ, ਉਹਦੇ ਵਿੱਚ ਪਾਣੀ ਭਰਨਾ। ਤੇ ਵੰਸ਼ ਆਪਾਂ ਨੂੰ ਕਹਿ ਕੇ ਗਿਆ ਸੀਗਾ ਵੀ ਪਾਪਾ ਮੇਰੇ ਆਉਂਦੇ ਨੂੰ ਪਾਣੀ ਭਰ ਦਿਓ, ਕਿਉਂਕਿ ਪਾਣੀ ਉਹ 'ਚ ਕਾਫੀ ਪੈਂਦਾ ਤੇ ਕਾਫੀ ਟਾਈਮ ਲੱਗ ਜਾਣਾ ਉਹ 'ਚ ਪਾਣੀ ਭਰਨ ਦੀ। ਤੇ ਆਪਾਂ ਉਹ 'ਚ ਪਾਣੀ ਭਰਾਂਗੇ ਤੇ ਆਪਾਂ ਉਹਨੂੰ ਕਰਾਂਗੇ ਸੈੱਟ ਬੈਟ ਉਹਦੇ ਆਉਣ ਤੱਕ। ਤੇ ਕਾਫੀ ਨਜ਼ਾਰੇਦਾਰ ਚੀਜ਼ ਆ ਬੱਚਿਆਂ ਬੁੱਚਿਆਂ ਦੇ ਖੇਡਣ ਲਈ, ਮੈਂ ਵੀ ਖੇਡ ਸਕਦਾ ਵੈਸੇ ਤਾਂ। ਤੇ ਤਾਂ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਅੱਜ, ਤੇ ਤੁਸੀਂ ਬਣੇ ਰਹੋ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਆ ਜ਼ਰੂਰ ਤੇ ਬਹੁਤ ਪਸੰਦ ਆਊਗਾ ਜੀ। ਬਣੇ ਰਹੋ ਮੇਰੇ ਨਾਲ ਤੇ ਆਪਾਂ ਕਰਦੇ ਹਾਂ ਤਿਆਰੀ swimming pool ਨੂੰ ਚਾਲੂ ਕਰਨ ਦੀ ਤੇ ਵਿੱਚ ਪਾਣੀ ਭਰਨ ਦੀ। ਆ ਜਾਓ। ਟਨ ਟਣਾ। ਦੋਸਤੋ, ਆ ਦੇਖੋ ਆਪਣਾ pool ਜਿਹੜਾ ਆਪਾਂ ਕੱਲ੍ਹ ਲੈ ਕੇ ਆਂਦਾ ਦੀਦੀ ਕੇ ਸ਼ਹਿਰ ਤੋਂ। ਤੇ ਆ ਦੇਖੋ, ਆਪਾਂ ਇਹ 'ਚ ਭਰ ਰਹੇ ਹਾਂ ਪਾਣੀ, ਜਿਹੜਾ ਕਿ ਬਹੁਤ ਹੀ ਨਜ਼ਾਰੇਦਾਰ ਬਣਨ ਵਾਲੀ ਚੀਜ਼ ਆ। ਤੁਹਾਨੂੰ ਦਿਖਾਵਾਂਗੇ ਭਰ ਕੇ ਆਪਾਂ ਇੱਥੇ। ਵੰਸ਼ਦੀਪ ਨੇ ਕਿਹਾ ਸੀ ਮੇਰੇ ਆਉਂਦੇ ਨੂੰ ਭਰ ਦਿਓ, ਆਪਾਂ ਇਹ 'ਚ ਕਰਾਂਗੇ ਮਸਤੀ। ਤੇ ਦੇਖੋ, ਆਪਾਂ ਇਹ 'ਚ ਪਾਣੀ ਭਰਨਾ ਕਰਤਾ ਸਟਾਰਟ। ਤੇ ਜਦੋਂ ਇਹ ਬਣ ਗਿਆ ਤੇ ਬਹੁਤ ਹੀ ਘੈਂਟ ਬਣੂਗਾ। ਤੁਹਾਨੂੰ ਦਿਖਾਉਂਦੇ ਸਾਰਾ ਪਾਣੀ ਭਰ ਕੇ, ਪਹਿਲਾਂ ਤੁਹਾਨੂੰ ਬੋਰ ਨਹੀਂ ਕਰਨਾ ਮੈਂ, ਚਲੋ ਸਟਾਰਟ ਦਿਖਾ ਦਈਏ। ਦੇਖੋ, ਇਹ ਇਦਾਂ ਦਾ ਹੈਗਾ, ਕੱਪੜੇ ਜਿਹੇ ਦਾ ਹੈਗਾ ਇਹ। ਜਦੋਂ ਇਹਨੂੰ ਪਾਸਿਓਂ ਰੱਖ ਦਈਏ ਐਂ ਕਰਕੇ ਤੇ ਇਹ ਇਕੱਠਾ ਹੋ ਜਾਂਦਾ। ਤੇ ਜਦੋਂ ਇਹਨੂੰ ਪਾਣੀ ਭਰਨਾ ਤੇ ਇਹ 'ਚ ਪਾਣੀ ਭਰਨ ਲੱਗਿਆ ਆਪਾਂ ਇਹਨੂੰ ਸਾਈਡ ਤੋਂ ਜਿਹੜੀਆਂ ਆਹ ਜਿਹੜੀਆਂ ਕੰਤਰਾਂ ਆਈਆਂ ਇਹ ਖੁੱਲ੍ਹ ਜਾਂਦੀਆਂ ਤੇ ਇਹਦੇ ਵਿੱਚ ਪਾਣੀ ਭਰ ਕੇ ਤੇ ਇਹ pool ਬਣ ਜਾਂਦਾ ਬਹੁਤ ਵਧੀਆ। ਚਲੋ ਆਪਾਂ ਦੋਸਤੋ ਤੁਹਾਨੂੰ ਭਰਨ ਤੋਂ ਬਾਅਦ ਦਿਖਾਉਂਦੇ ਹਾਂ। ਤੁਸੀਂ ਪਾਸੇ ਲੁੱਕ ਦੇਖ ਸਕਦੇ ਹੋ, ਬੜੀ ਘੈਂਟ ਡਿਜ਼ਾਈਨਿੰਗ ਕੀਤੀ ਗਈ ਇਹਦੀ। ਦੇਖੋ, ਡਾਲਫਿਨ ਮੱਛੀਆਂ ਵਾਹੀਆਂ ਗਈਆਂ ਏ ਤੇ ਕਾਫੀ ਸੋਹਣਾ ਬਣਾਇਆ ਗਿਆ ਇਹ। ਤੇ ਆਹ ਦੇਖੋ ਸਪਾਈਡਰਮੈਨ ਕਿ ਸਪਾਈਡਰ, ਪਤਾ ਨਹੀਂ ਕੀ ਚੀਜ਼ ਆ ਇਹ, ਵੰਸ਼ ਨੂੰ ਜ਼ਿਆਦਾ ਪਤਾ, ਉਹਨੂੰ ਪਤਾ ਹੋਊਗਾ। ਤੇ ਆਪਾਂ ਇਹ 'ਚ ਭਰਦੇ ਹਾਂ ਪਾਣੀ ਤੇ ਪਾਣੀ ਭਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਤੇ ਕਰਦੇ ਹਾਂ ਆਪਾਂ ਇਹ 'ਚ ਨਜ਼ਾਰੇ। ਲਓ ਜੀ, 10 ਮਿੰਟਾਂ ਬਾਅਦ ਆਪਾਂ ਤੁਹਾਨੂੰ ਫੇਰ ਦਿਖਾ ਰਹੇ ਹਾਂ, ਕਾਫੀ ਪਾਣੀ ਹੋ ਚੁੱਕਿਆ। ਦੇਖੋ, ਪਾਸੇ ਤੋਂ ਸਾਈਡਾਂ ਜਿਹੜੀਆਂ ਹੈਗੀਆਂ ਉਹ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਆਹ ਦੇਖ ਸਕਦੇ ਤੁਸੀਂ, ਪਾਣੀ ਨੀਲਾ ਨੀਲਾ ਹੋ ਗਿਆ ਜਮਾਂ, swimming pool ਵਾਲੀ ਆ ਰਹੀ ਨਾ ਫੀਲਿੰਗ ਦੋਸਤੋ। ਜਦੋਂ ਫੁੱਲ ਭਰਦੇ ਹਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ, ਫਿਰ ਬਹੁਤ ਨਜ਼ਾਰਾ ਆਉਣ ਵਾਲਾ। ਅੱਜ ਦੇ ਇਸ ਵਲੌਗ ਵਿੱਚ ਤੁਹਾਨੂੰ swimming pool ਦਿਖਾ ਰਹੇ ਹਾਂ, ਤੁਹਾਨੂੰ ਦੱਸਾਂਗੇ ਆਪਾਂ ਕਿੱਥੋਂ ਮਿਲਦਾ ਤੇ ਕਿਵੇਂ ਆ ਤੇ ਕੀ ਹਿਸਾਬ ਕਿਤਾਬ ਇਹਦਾ, ਆਪਾਂ ਸਾਰੀਆਂ ਤੁਹਾਨੂੰ ਨਾਲ ਗੱਲਾਂ ਕਰਾਂਗੇ। ਪਹਿਲਾਂ ਆਪਾਂ ਇਹਨੂੰ ਭਰ ਲੈਂਦੇ ਹਾਂ ਫੁੱਲ ਪਾਣੀ ਨਾਲ।
ਆਹ ਦੇਖੋ ਇਹਦੀ ਪਾਸੇ ਤੋਂ ਲੁੱਕ, ਵਾਓ, ਬਹੁਤ ਘੈਂਟ ਆ। ਤੇ ਇਹਨੂੰ ਭਰਨ ਤੇ ਮੇਰੇ ਹਿਸਾਬ ਨਾਲ ਜਾ ਰਹੇ ਤਾਂ ਅੱਧਾ ਘੰਟਾ ਪਲੱਸ ਘੰਟਾ ਵੀ ਲੱਗ ਸਕਦਾ, ਕਿਉਂਕਿ ਕਾਫੀ ਵੱਡਾ ਇਹ। ਤੇ ਜਦੋਂ ਭਰ ਗਿਆ ਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਦੋਸਤੋ, ਬਣੇ ਰਹੋ ਸਾਡੇ ਨਾਲ ਘੈਂਟ ਜਿਹੇ ਵਲੌਗ ਦੇ ਵਿੱਚ। ਲਓ ਜੀ, ਵੰਸ਼ ਆ ਗਿਆ ਸਕੂਲੋਂ ਤੇ ਬਣਿਆ ਫਿਰਦਾ ਮਛਲੀ।
ਬੰਦ ਕਰ, ਬੰਦ ਨਾ ਕਰੋ ਯਾਰ ਗਾਣੇ।
ਨਹੀਂ ਕਰਦਾ, ਗਾਣੇ ਬਾਅਦ 'ਚ ਲਾਉਂਦੇ ਆ। ਲਓ ਜੀ, ਲੈ ਰਿਹਾ ਨਜ਼ਾਰੇ ਇਹ ਦੇਖੋ। ਅੱਜ ਕਿਵੇਂ ਫੀਲ ਹੋ ਰਿਹਾ?
ਯਾਰ ਯਾਰ।
ਵਾਓ, ਕਿਵੇਂ ਲੱਗ ਰਿਹਾ ਫੀਲਿੰਗ? ਵੈਸੇ ਗਰਮੀਆਂ ਵੈਸੇ ਆਈਆਂ ਨਹੀਂ ਨਾ। ਬਾਹਰ ਕੱਢ ਪਾਣੀ, ਬਾਹਰ ਡੋਲੀ ਨਾ।
ਬਾਹਰ ਨਹੀਂ ਕਰਦਾ, ਇੱਥੋਂ ਸਾਫ਼ ਵੀ ਕਰਦਾ ਸੀ।
ਸਾਫ਼ ਕਰਾਂਗੇ, ਵਿੱਚ ਮਿੱਟੀ ਪੈਣੀ ਇਹਦੇ। ਇਹ ਢੋਲ ਆਉਣ ਵਾਲਾ ਸਿਸਟਮ ਹੈਗਾ ਇਹ, ਇਹਦੇ ਵਿਚਾਲੇ ਵਿਚਾਲੇ ਨਜ਼ਾਰੇ ਲੈਣ ਵਾਲਾ। ਆਹ ਦੇਖੋ ਜੀ, ਇਹ ਕਰੀ ਜਾਂਦਾ ਮਸਤੀ ਸਕੂਲੋਂ ਆ ਕੇ।
ਪਾਪਾ ਸਹੀ ਗੱਲ। ਉਹ ਮੰਮਾ, ਉਹ ਸਿਰ ਤੇ ਲੈਣਾ ਟੋਪੀ ਦੇ ਦੋ।
ਸਰ ਨਾਲ ਗੱਲਾਂ ਕਰੀ, ਸਰ ਰਹਿਣ ਦੇ। ਸਾਡਾ pool ਕਿੱਦਾਂ ਲੱਗਿਆ ਸਾਨੂੰ ਜ਼ਰੂਰ ਦੱਸਿਓ। ਮੈਂ ਵੜ ਜਾ ਵਿੱਚ?
ਆਇਓ ਆਇਓ।
ਦੇਖੋ ਆਪਾਂ ਵੜ ਚੁੱਕੇ ਵਿੱਚ।
ਉਹ ਵਿੱਚ ਪਾਣੀ ਹੋਰ ਭਰਨ ਵਾਲਾ ਹੈ, ਵਿੱਚ ਪਾਣੀ ਭਰਨ ਵਾਲਾ ਹੈ।
ਨਹੀਂ, ਪਾਣੀ ਬਹੁਤ ਬਸ ਬੇਟੇ।
ਯਾਰ ਨਹੀਂ ਆਦਾ।
ਨਹੀਂ ਨਹੀਂ, ਪਾਣੀ ਨਾਲ ਪਤਾ ਠੰਡਾ ਵੀ ਪਾਣੀ ਫਿਰ। ਥੱਲੇ ਗਰਮ ਕੀਤਾ ਪਾਣੀ। ਥੱਲੇ ਢਾਣਾ ਪੁੱਤ, ਥੱਲੇ ਢਾਂ ਤੇਰੇ।
ਗਾਇਸ, ਮੈਂ ਵਾਪਸ ਵੀ ਹੋਣਾ।
ਉਹ ਮੈਨੂੰ ਭਿਉਂਦਾ ਨਹੀਂ ਪਾਗਲ ਨੇ।
Yeah! It's me, Bob Boy! ਟੋਪੀ ਕਰ ਦੋ ਕੈਚ। ਮੰਮਾ ਹੀ ਕੈਚ।
ਟੋਪੀ ਕਰਨੀ ਹੈ।
ਹੁਣ ਤਾਂ ਲਾਉਣਾ ਪੈਣਾ।
ਦੇਖੋ ਪੰਗੇ ਲਈ ਜਾਂਦਾ। ਇਹਨੇ ਪਾਣੀ ਥੋੜਾ ਲੀਕ ਕਰਕੇ ਡੁੱਲ ਗਿਆ, ਪਾਣੀ ਦਾ ਵਾਹ ਭਰਤਾ ਜੀ ਵੰਸ਼ ਇਹ।
ਯਾਰ ਆ ਗਿਆ। ਕੰਨਾਂ 'ਚ ਪੈ ਗਿਆ।
ਉਹਦਾ ਬਹੁਤ ਆ, ਉੱਠ ਕੇ ਬਹਿ ਜਾ। ਆਹ ਦੇਖੋ ਜੀ, ਮੁੰਡਾ ਫੇਰ ਕਰਦਾ ਆ।
ਕਿ ਪਾਪਾ, ਇਹ ਕੰਨ ਖੋਲ ਲੈ।
ਕੰਨ ਖੋਲੇ, ਕੰਨਾਂ 'ਚ ਪਾਣੀ ਪੈਣਾ।
ਫੇਰ ਕੀ ਹੋਊਗਾ?
ਕੰਨਾਂ 'ਚ ਪਾਣੀ ਪੈ ਜਾਊ, ਹੋਣਾ ਕੀ ਹੈ?
ਤੇ ਕੁਛ ਨਹੀਂ ਹੁੰਦਾ ਇਹ ਵੈਸੇ।
ਹਾਂ, ਕਿਉਂ ਨਹੀਂ, ਕੰਨਾਂ 'ਚ ਪਾਣੀ ਪੈ ਜਾਊਗਾ। ਚੱਲ ਦੋਸਤਾਂ ਨੂੰ ਦੱਸ ਦੇ ਨਜ਼ਾਰਾ ਆ ਰਿਹਾ ਕਿਵੇਂ, ਤੇ ਦੱਸ ਮਾੜਾ ਝਾਕ ਕੇ। ਗਾਈਜ਼ ਗਾਈਜ਼ ਵੀ ਰਹਿਣ, ਦੱਸ ਦੇ ਗਾਈਜ਼ ਦੋਸਤਾਂ ਨੂੰ ਕਿਵੇਂ, ਕੀ ਕਹਿਣਾ ਚਾਹੇਗਾ pool ਦੇ ਬਾਰੇ?
ਪੂਰਾ ਵੀ ਨਿਆਰੇ ਦਾ ਹੀ ਹੈ। ਉਹ ਟੇਪ ਲੈ ਗਈ।
ਇੱਧਰ ਝਾਕ ਕੇ, ਇੱਧਰ ਝਾਕ ਕੇ
ਲਾ ਦੋ ਗਾਣੇ।
ਪਹਿਲਾਂ ਝਾਕ ਕੇ ਦੱਸ ਇੱਧਰ ਕਿਵੇਂ ਲੱਗਾ pool.
ਬਹੁਤ ਸੋਹਣਾ।
ਇਹ ਸਿਰਫ ਦੋਸਤਾਂ ਦੀ ਟਰਾਇਲ ਹੈ, ਕਿਉਂਕਿ ਹਜੇ ਮੌਸਮ ਨਹੀਂ ਆਇਆ ਹੈਗਾ ਹਜੇ। ਇਹਨੂੰ ਬਸ ਕੰਨਾਂ 'ਚ ਪਾਣੀ ਪੈਣਾ ਤੇਰੇ।
ਆਈ ਨਹੀਂ ਪੈਂਦਾ ਵੈਸੇ ਪੱਪਾ ਪਾਣੀ।
ਤੇ ਵੈਸੇ ਟਰਾਇਲ ਆ, ਆਪਾਂ ਗਰਮੀਆਂ 'ਚ ਜਿਹੜਾ ਯੂਜ਼ ਕਰਾਂਗੇ। ਚਲੋ ਠੀਕ ਹੈ, ਬਾਏ। pool ਦਾ ਆਪਣੇ ਦਾ ਜਿਹੜਾ ਹੈਗਾ ਉੱਤੋਂ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਆਪਣਾ ਜਿਹੜਾ pool ਆ ਉੱਪਰੋਂ ਕਿੰਨਾ ਘੈਂਟ ਲੱਗ ਰਿਹਾ। ਤੇ ਦੱਸੋ ਜੀ ਤੁਹਾਨੂੰ pool ਸਾਡਾ ਕਿੱਦਾਂ ਲੱਗਾ ਤੇ pool ਵਾਲਾ ਵਲੌਗ ਕਿੱਦਾਂ ਲੱਗਾ ਤੇ ਵੰਸ਼ ਦੀ ਮਸਤੀ ਤੁਹਾਨੂੰ ਕਿੱਦਾਂ ਲੱਗੀ। ਤੇ ਮੈਂ ਤੁਹਾਨੂੰ ਦੱਸਾਂਗਾ ਤੁਹਾਨੂੰ ਕਿੱਥੋਂ ਮਿਲਦਾ। ਸਾਨੂੰ ਨੌਲੇਜ ਹੈਗੀ ਫਰੀਦਕੋਟ ਦੀ, ਫਰੀਦਕੋਟ ਸ਼ਹਿਰ ਤੋਂ ਮਿਲਦਾ। ਦੀਦੀ ਨੇ ਫਰੀਦਕੋਟ ਸ਼ਹਿਰ ਤੋਂ ਲਿਆ ਸੀਗਾ ਇਹ ਵਾਲਾ pool. ਆਮ ਜੇ ਤੁਸੀਂ ਕਿਤੇ ਵੱਡੇ ਸ਼ਹਿਰ ਤੋਂ ਮਿਲ ਜਾਏਗਾ, ਹਰ ਥਾਂ ਤੋਂ ਵੈਸੇ ਮਿਲ ਜਾਂਦੇ ਆ pool. ਹੁਣ ਬੱਚਿਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸਟਾਰਟਿੰਗ ਛੋਟੇ ਵੱਡੇ ਸਾਰੇ ਮਿਲ ਜਾਂਦੇ ਆ, ਤੁਸੀਂ ਵੀ ਲੈ ਸਕਦੇ ਹੋ। ਤੇ ਜੇ ਬੱਚਿਆਂ ਨੇ ਇਹਦੇ ਵਿੱਚ ਨਹਾਉਣਾ ਹੈਗਾ ਤੇ ਬੱਚਿਆਂ ਨੂੰ ਤੁਸੀਂ ਨਿਗਰਾਨੀ ਹੇਠ, ਆਪਣੀ ਨਿਗਰਾਨੀ ਹੇਠ ਹੀ ਨਹਾਇਓ। ਬੱਚਿਆਂ ਦੇ ਕੋਲੇ ਖੜ੍ਹ ਕੇ ਨਹੀਂ, ਕੰਨਾਂ ਕੁੰਨਾਂ 'ਚ ਪਾਣੀ ਪੈ ਜਾਂਦਾ। ਵੈਸੇ ਤੁਸੀਂ ਸਾਰੇ ਸਿਆਣੇ ਹੋ। ਤੇ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਵਲੌਗ ਪਸੰਦ ਆਇਆ ਤੇ ਕਿਰਪਾ ਕਰਕੇ ਵੀਡੀਓ ਕਰੋ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਲਈ ਧੰਨਵਾਦ ਤੇ ਨਵੇਂ ਵਲੌਗ 'ਚ ਮਿਲਦੇ ਹਾਂ ਸਾਰੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।